ਤੁਹਾਨੂੰ ਟਰੈਕਟਰ ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਬਾਈ, ਬਹੁਤ ਵਧੀਆ ਤਿਆਰ ਕੀਤਾ ਤੁਸੀਂ ਨੇ, ਪੂਰਾ ਜ਼ੋਰ ਲਾਤਾ ਯਾਰ।
ਪੂਰਾ ਜ਼ੋਰ ਲਾਤਾ।
ਹਾਂ।
ਜਿਹੜੇ ਲੋਕ ਕਹਿੰਦੇ ਨੇ ਵੀ ਨਵਾਂ ਲੈਣਾ ਨਵੇਂ ਨੂੰ, ਠੀਕ ਆ ਇਹ?
ਬਾਈ ਮੈਂ ਕਹਿੰਦਾ ਏਜੰਸੀ ਵਾਲੇ ਕੋਈ ਕਮੀ ਪੇਸ਼ੀ ਛੱਡ ਦਿੰਦੇ ਨੇ, ਤੁਸੀਂ ਨੇ ਨਹੀਂ ਛੱਡੀ।
ਠੀਕ ਆ, ਠੀਕ ਆ।
ਪੂਰਾ।
ਤੁਹਾਡਾ ਕੀ ਕਹਿਣਾ ਜੀ, ਤੁਸੀਂ ਅੱਜ ਦੇਖਿਆ ਆ ਕੇ ਟਰੈਕਟਰ?
ਅਸੀਂ ਤਾਂ ਆ ਕੇ ਜਦੋਂ ਦੇਖਿਆ, ਸਾਨੂੰ ਤਾਂ ਇਹੀ ਲੱਗਿਆ ਵੀ ਟਰੈਕਟਰ ਨਵੀਂ ਲਿਆਂਦਾ ਦਾ ਜਿਵੇਂ ਏਜੰਸੀ ਚ। ਪਰ ਇੱਕ ਗੱਲ ਇਹ ਵਧੀਆ ਲੱਗੀ ਵੀ ਜਿਹੜਾ ਟਰੈਕਟਰ ਦੇ ਵਿੱਚ ਜਿਹੜੇ ਵੀ ਪਾਰਟਸ ਓਰੀਜਨਲ ਨੇ, ਉਹ ਓਰੀਜਨਲ ਹੀ ਪਏ ਨੇ। ਕੋਈ ਐਂ ਵੀ ਮੋਡੀਫਾਈ ਕਰਕੇ ਕੋਈ ਢੀਮ ਘਟੱਲਾ ਜਿਹਾ ਬਹੁਤ ਲਾ ਆਉਂਦੇ ਨੇਗੇ, ਪਰ ਉਹ ਨਹੀਂ, ਕੋਈ ਬੰਦਾ ਦੱਸ ਨਹੀਂ ਸਕਦਾ ਕਿ ਵੀ ਟਰੈਕਟਰ ਮੋਡੀਫਾਈ ਕਰਿਆ ਕਿ ਓਰੀਜਨਲ ਕਢਾ ਕੇ ਲਿਆਂਦਾ। ਇਹ ਚੈਲੰਜ ਹੈ ਇਹ ਮਿਸਤਰੀ ਦਾ ਕਿ ਜੇ ਕੋਈ ਇਸ ਤਰ੍ਹਾਂ ਕੋਈ ਸਾਨੂੰ ਕੋਈ ਦੱਸ ਦੇ, ਕੋਈ ਦੱਸ ਸਕਦਾ ਕਿਸੇ ਵੀ ਤਰ੍ਹਾਂ ਦਾ।
ਫਿਨਿਸ਼ਿੰਗ ਦੇਖੋ ਟਰੈਕਟਰ ਦੀ ਬਾਈ ਕਿੰਨੀ ਸੋਹਣੀ ਹੈਗੀ।
ਹੂੰ ਤਕੜੇ ਪੂਰਾ ਯਾਰ ਕਲਾਕਾਰੀ ਕੀਤਾ
ਤੈਨੂੰ ਲੱਗਿਆ ਮਾਮੇ ਦਾ ਮੁੰਡਾ
ਆਹ ਦੇਖੋ ਸ਼ੋ ਸ਼ੂ ਦੇਖੋ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੋਈ ਆਏ?
ਫਿਨਿਸ਼ਿੰਗ ਤਾਂ ਦੇਖੋ ਟਰੈਕਟਰ ਦੀ ਕਿਵੇਂ ਸ਼ੋ ਸ਼ੂ ਐ ਨਾਲ ਜਮਾਂ ਨਵੇਂ ਵਾਂਗੂ ਬਣਾਤਾ ਜਮਾਂ ਟਰੈਕਟਰ।
ਹਾਂ ਵੀ ਕਾਕਾ, ਤੈਨੂੰ ਦੱਸ, ਤੇਰੀ ਡਿਮਾਂਡ ਸੀ।
ਬਹੁਤ ਸੋਹਣਾ ਟਰੈਕਟਰ ਬਣ ਗਿਆ ਜੀ। ਬਸ ਜਿਹੜਾ ਸੋਚਿਆ ਸੀਗਾ ਉਹ ਤੋਂ ਬਹੁਤ ਬਿਹਤਰ ਬਣਿਆ।
ਬਿਹਤਰ ਬਣ ਗਿਆ, ਤੇਰਾ ਮਨ ਖੁਸ਼ ਹੈ?
ਹਾਂ ਹਾਂ ਪੂਰਾ।
ਜਿਹੜੇ ਲੋਕ ਕਹਿੰਦੇ ਨੇ ਵੀ ਮਿਸਤਰੀ ਠੱਗੀਆਂ ਜਿਹੀਆਂ ਮਾਰਦੇ ਨੇਗੇ, ਵੀ ਐਂ ਕਰ ਦਿੰਦੇ ਨੇ ਮਿਸਤਰੀ, ਐਂ ਕਰ ਦਿੰਦੇ ਨੇ, ਉਹਨਾਂ ਬਾਰੇ ਤੇਰਾ ਕੀ ਵਿਚਾਰ ਆ ਯਾਰ? ਤੈਂ ਸਾਰਾ ਤਿਆਰ ਕਰਿਆ, ਤੂੰ ਸਾਡੇ ਵਿੱਚ ਛੇ ਮਹੀਨੇ ਹੋ ਗਏ ਵਿਚਰਦੇ ਨੂੰ, ਤੂੰ ਤੇ ਤੇਰਾ ਡੈਡੀ, ਤੇਰਾ ਮਾਮਾ ਜਾਂ ਇਹ ਮੁੰਡਾ ਆਉਂਦਾ ਰਿਹਾ ਹੈਗਾ, ਤੇ ਵੀ ਤੈਨੂੰ ਕਿਵੇਂ ਲੱਗਿਆ ਸਾਡਾ ਕੰਮ ਯਾਰ? ਵੀ ਅਸਲੀਅਤ ਦੱਸੀ, ਨਾ ਸਾਡੀ ਕਰਾਈ ਨਾ ਕਿਸੇ ਦੀ ਹੋਰ ਕਰਾਈ, ਰੱਬ ਦੀ ਧਰਤੀ ਤੇ ਖੜੇ, ਵੀ ਅਸਲੀਅਤ ਕੀ ਹੈਗੀ ਇਹ?
ਆਪਾਂ ਨੇ ਪਹਿਲਾਂ ਪ੍ਰੈਸ਼ਰ ਕਟਾਈ ਕਟਾ ਕਰਵਾਇਆ ਸੀਗਾ ਟਰੈਕਟਰ, ਉਹ ਉਹਨਾਂ ਨੇ ਜਲੂਸ ਵੜਤਾ ਸੀ ਜਮਾ ਪ੍ਰੈਸ਼ਰ ਕਟਾਈ ਦਾ।
ਠੀਕ ਹੈ, ਠੀਕ ਹੈ,
ਉਹ ਹੋਰ ਇਹ ਲੱਲੇ ਭੱਬਾਂ ਪਾਈਪਾਂ ਪਾ ਕੇ ਕੋਈ ਨਾ ਤਾਂ ਲੱਗਦਾ ਸੀਗਾ ਪਹਿਲਾਂ ਵਾਲਾ ਵੀ ਪ੍ਰੈਸ਼ਰ ਕਟਾਈ ਹੈਗਾ ਵੀ ਇੱਕ ਨਾ।
ਠੀਕ ਹੈ, ਠੀਕ ਹੈ।
ਹੁਣ ਜਦੋਂ ਦੇਖਿਆ ਕੰਮ ਵੀ ਹਾਂ ਇਹ ਹੈਗੀ ਅਸਲ ਫਿਟਿੰਗ।
ਇਹ ਆ ਹੁਣ ਬਣ ਗਈ ਲੁੱਕ।
ਹਾਂ ਹਾਂ, ਪਤਾ ਵੀ ਨਹੀਂ ਲੱਗਦਾ ਹੈਗਾ।
ਠੀਕ ਹੈ।
ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ,
ਜਿਵੇਂ ਤੇਰਾ ਮਨ ਜਾ ਕਹਿੰਦਾ ਸੀ, ਤੇਰੀਆਂ ਅੱਖਾਂ ਜੀਆਂ ਕਹਿੰਦੀਆਂ ਸੀ ਵੀ ਐਂ ਜੇ ਟਰੈਕਟਰ ਤਿਆਰ ਹੋਣਾ ਚਾਹੀਦਾ, ਉਵੇਂ ਜੇ ਹੋ ਗਿਆ,
ਉਹ ਤੋਂ ਵਧੀਆ ਹੋਇਆ,
ਇੱਕ ਇੱਕ ਰੁਪਈਏ
ਉਹ ਤਾਂ ਵਧੀਆ ਹੋ ਗਿਆ।
ਉਹ ਤੋਂ ਵਧੀਆ ਹੋਇਆ।
ਦਾ, ਇੱਕ ਇੱਕ ਰੁਪਈਏ ਦਾ ਮਿਸਤਰੀ ਨੇ ਹਿਸਾਬ ਦਿੱਤਾ ਸਾਨੂੰ, ਇੱਕ ਇੱਕ ਰੁਪਈਏ ਦਾ ਕਿੱਥੇ ਵੀ ਕੀ ਰੁਪਈਆ ਤੁਹਾਡਾ ਲੱਗਿਆ ਹੈਗਾ, ਕਿਵੇਂ ਹੋਇਆ, ਇੱਕ ਰੁਪਈਏ ਦਾ ਵੀ ਕੋਈ ਹੇਰ ਫੇਰ ਨਹੀਂ ਹੈਗੀ ਮਿਸਤਰੀ ਦੀ ਕਾਸੇ ਚੀਜ਼ ਦੀ ਵੀ।
ਨਿੰਦੇ, ਤੇਰਾ ਕੀ ਕਹਿਣਾਗਾ? ਤੂੰ ਇਹ ਮੁੰਡਾ ਜੀ ਜਿਹੜਾ ਮੇਰਾ ਗਵਾੜ ਦਾ ਗਾ, ਗਵਾਂਢੀ ਵੀ ਆ ਮੇਰਾ, ਤੇ ਤੂੰ ਟਰੈਕਟਰ ਦੇਖਿਆ, ਤੈਨੂੰ ਕਿਵੇਂ ਲੱਗਿਆ ਟਰੈਕਟਰ ਅੱਜ?
ਪਰ ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ।
ਸਾਰਿਆਂ ਨੇ ਆਉਣਾ ਜਿੰਨੇ ਨਾਲ ਆਏ ਆ।
ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਜਿਹੜੀ ਬਾਈ ਹਰਿੰਦਰ ਸਿੰਘ ਪਿੰਡ ਬਸੌਰ ਤੋਂ, ਭਾਈ ਕੇ ਬਸੌਰ ਤੋਂ, ਤੇ ਇਹਨਾਂ ਦੇ ਨਾਮ ਹੈ, ਇਹਨਾਂ ਦਾ ਟਰੈਕਟਰ ਤਿਆਰ ਕਰਕੇ ਦਿੱਤਾ ਹੈਗਾ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਤੇ ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ।
ਸਤਿ ਸ੍ਰੀ ਅਕਾਲ। ਰੱਬ ਤੁਹਾਨੂੰ ਵਧਾਵੇ।
ਤੇ ਸਾਰਿਆਂ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜਾ ਟਰੈਕਟਰ ਇਹ ਤੁਸੀਂ ਸਾਡੇ ਕੋਲੇ ਛੱਡ ਕੇ ਗਏ ਸੀ, ਕੰਡੀਸ਼ਨ ਉਹਦੇ ਨਾਲੋਂ ਕਿੰਨੇ ਪਰਸੈਂਟ ਕੰਡੀਸ਼ਨ ਬਦਲ ਗਈ ਆਪਣੀ?
ਸੌ ਪਰਸੈਂਟ।
ਸੌ ਪਰਸੈਂਟ। ਲਓ ਕਿਸਾਨ ਭਰਾਵੋ, ਕਹਿੰਦੇ ਸੌ ਦੀ ਸੌ ਪਰਸੈਂਟ ਕੰਡੀਸ਼ਨ ਬਦਲ ਗਈ। ਤੇ ਤੁਸੀਂ ਹੁਣ ਸਾਰੇ ਆਏ ਹੋਗੇ, ਤੁਹਾਨੂੰ ਟਰੈਕਟਰ ਨਵੇਂ ਨਾਲੋਂ ਕਿਵੇਂ ਲੱਗਿਆ? ਜਿਵੇਂ ਲੋਕ ਅੱਜ ਕਹਿੰਦੇ ਨੇ ਨਵਾਂ ਲੈ ਲਓ, ਉਹਦੇ ਨਾਲੋਂ ਕਿਵੇਂ ਲੱਗਿਆ? ਅੱਜ ਜਗਤਾਰ ਇੱਧਰ ਹੀ ਚੜ,
ਬਾਈ ਏਜੰਸੀ ਵਾਲੇ 'ਚ ਤਾਂ ਹਜੇ ਕੁਛ ਕਮੀ ਪੇਸ਼ੀ ਰਹਿ ਗਈ, ਇਹ 'ਚ ਨਹੀਂ ਹੈਗੀ।
ਬਹੁਤ ਵਧੀਆ ਜੀ।
ਇਹ 'ਚ ਨਹੀਂ ਹੈਗੀ। ਆ ਜਾ ਅੱਗੇ ਆ ਜਾ, ਕਿਵੇਂ ਲੱਗਿਆ ਹੁਣ ਦੱਸ ਦੁਬਾਰੇ।
ਨਾ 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 ਨਵੀਂ ਬਾਈ, ਜਿਹੇ ਜੇ ਤੁਸੀਂ ਏਜੰਸੀ ਚੋਂ ਲਿਆਉਂਦੇ ਹੋ, ਉਹਦੇ ਨਾਲ ਉਹ ਦਸ ਗੁਣਾ ਜ਼ਿਆਦਾ ਵਧੀਆ।
ਅੱਛਾ, ਓਕੇ ਆ ਜਾਵਾਂ।
ਹਾਂ, ਜਮਾਂ ਹੀ ਓਕੇ ਪੂਰਾ ਬਾਈ,
ਪਸੰਦ ਆਇਆ ਤੈਨੇ?
ਪੂਰਾ ਜੀ।
ਪੂਰਾ।
ਇਹ ਤੇਰੇ ਡੈਡੀ ਦੀ ਮਿਹਨਤ ਤੇ ਬਾਈ ਜੀ ਦੀ ਮਿਹਨਤ ਦੇ ਸਦਕੇ ਇੰਨਾ ਵਧੀਆ ਤਿਆਰ ਹੋਇਆ। ਇਹਨਾਂ ਨੇ ਆਪਾਂ ਨੂੰ ਪਿਆਰ ਦਿੱਤਾ।
ਮਿਹਨਤ ਪੂਰੀ ਕੀਤੀ ਆ ਤੁਸੀਂ ਨੇ।
ਤੁਹਾਡਾ ਕੀ ਕਹਿਣਾ ਜੀ? ਤੁਸੀਂ ਵੀ ਆਏ ਹੋ ਅੱਜ ਨਾਲ।
ਇਹ ਭਰਾ ਹੈ ਜੀ ਮੇਰਾ ਛੋਟਾ ਸਤਨਾਮ।
ਅੱਛਾ, ਭਰਾ ਹੈਗਾ, ਫਿਰ ਤਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ।
ਹਾਂ, ਸਭ ਨੂੰ ਵਧਾਈ ਮੁਬਾਰਕ ਬਾਈ।
ਤੇ
ਬਹੁਤ ਸੋਹਣਾ ਕੰਮ ਕਰਿਆ ਬਾਈ, ਜੀ ਲਾ ਕੇ ਮਿਹਨਤ ਕਰੀ ਬਹੁਤ।
ਠੀਕ ਹੈ, ਤੇ ਜਿਹੜੇ ਆਉਣ ਵਾਲੇ ਵੀਰ ਨੇ ਉਹਨਾਂ ਨੂੰ ਕਿਵੇਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ?
ਬਹੁਤ ਸੋਹਣਾ। ਅਸੀਂ ਕਹਿੰਦੇ ਜੀ ਗੁਰਜੰਟ ਸਿੰਘ ਤੋਂ ਕੰਮ ਕਰਾਓ ਜੀ, ਮੁੜ ਕੇ ਤੁਹਾਨੂੰ ਟਰੈਕਟਰ ਦੇ ਕਿਸੇ ਵੀ ਕੰਮ ਕਨੀ ਝਾਕਣ ਦੀ ਲੋੜ ਨਹੀਂ ਪੈਣੀ, ਇੱਕ ਵਾਰੀ ਦਰਸ਼ਨ ਜ਼ਰੂਰ ਦਿਓ।
ਜਿਵੇਂ ਹੁਣ ਲੋਕ ਕਹੀ ਜਾਂਦੇ ਨੇ ਜੀ ਉੱਥੇ ਰੰਗ ਸਸਤਾ ਕਰਦੇ ਨੇ, ਉੱਥੇ ਐਂ ਕਰਦੇ ਹੈਗੇ, ਵੀ ਤੁਹਾਨੂੰ ਦੇਖਣ ਹੁਣ ਪਤਾ ਲੱਗਿਆ ਵੀ ਆਪਣਾ ਜਿਹੜਾ ਪੇਂਟ ਹੈਗਾ ਇਹਦਾ ਕੁਆਲਿਟੀ ਦਾ ਫਰਕ ਹੈਗਾ ਲੋਕਾਂ ਨਾਲੋਂ?
ਹੈਗਾ ਜੀ, ਹੈਗਾ, ਦਿਨ ਰਾਤ ਦਾ ਫਰਕ ਹੈ ਜੀ ਰੰਗ।
ਹੈਗਾ ਗਾ। ਤੇ ਚਲਾਈ ਦਾ ਬਹੁਤ ਹੈ।
ਬਹੁਤ ਵਧੀਆ।
ਲੈ ਕਿਸਾਨ ਭਰਾਵੋ, ਹੁਣ ਵੀਰ ਜੀ ਨਾਲ ਆਪਾਂ ਗੱਲਬਾਤ ਕਰੀ ਜੀ। ਹੁਣ ਆਪਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦਿੰਦੇ ਆ। ਮੇਰਾ ਭਰਾ ਜਗਤਾਰ ਹੈਗਾ ਮੇਰੇ ਨਾਲ, ਤੁਹਾਨੂੰ ਪਤਾ ਵੀ ਸਾਡੀ ਖੱਬੀਆਂ ਸੱਜੀਆਂ ਬਾਹਾਂ ਜੀ, ਦੋਨੇ ਦੋਨੇ ਰਲ ਕੇ ਇਸ ਵਰਕਸ਼ਾਪ ਦੇ ਵਿੱਚ ਕੰਮ ਕਰਦੇ। ਜਿਹੜੇ ਟਰੈਕਟਰ ਤਿਆਰ ਹੁੰਦੇ ਨੇ ਇਹ ਦੋਨੇ ਭਰਾਵਾਂ ਦੇ ਮਿਹਨਤ ਨਾਲ ਹੀ ਹੁੰਦੇ ਨੇ। ਤੇ ਆਹ ਦੇਖੋ, ਇਹ ਡਿਮਾਂਡ ਹੈ ਜਿਹੜੀ ਵੀਰ ਦੀ, ਇਹ ਪਹਿਲਾਂ ਇਹ ਉਹਦੀ ਡਿਮਾਂਡ ਹੈਗੀ ਇਹਨਾਂ ਦੇ ਬੇਟੇ ਦੀ, ਉਹ ਗਿਆ ਹੋਇਆ ਡੈਕ ਲੈਣ ਵਾਸਤੇ, ਆਪਾਂ ਡੈਕ ਫਿੱਟ ਕਰਾਂਗੇ ਇਹਦੇ ਤੇ ਉਹਦੀ ਡਿਮਾਂਡ ਤੇ ਲੱਗਿਆ ਹੈਗਾ। ਤੇ ਇਹ ਜਿਹੜਾ ਘੋੜਾ ਬੈਂਪਰ ਆ, ਤੁਹਾਨੂੰ ਪਤਾ ਵੀ ਆਪਾਂ ਲਾਉਂਦੇ ਆਂਗੇ, ਪਰ ਲੋਕਾਂ ਵਾਂਗੂ ਅਸੀਂ ਡਫਾਂਗ ਜਾਂ ਨਹੀਂ ਲਾਉਂਦੇ ਵੀ ਉਹਦੀ ਲੁੱਕ ਜੀ ਸੋਹਣੀ ਨਾ ਲੱਗੇ। ਤੇ ਜਿਹੜੇ ਹਾਰਨ ਨੇ ਇਹ ਲਾਉਣੇ ਨੇ, ਇਹ ਵੀ ਤਰੀਕੇ ਦੇ ਨਾਲ ਲਾਉਣੇ ਨੇ, ਐ ਨਹੀਂ ਵੀ ਲੋਕਾਂ ਨੂੰ ਹੀ ਟੰਗ ਦੇਣੇ ਨੇ ਉੱਤੇ। ਇਹਦਾ ਵੀ ਇੱਕ ਢੰਗ ਆ ਲਾਉਣ ਦਾ, ਆਵਾਜ਼ ਦਾ, ਪਾਣੀ ਪੈਣ ਦਾ, ਸਾਰੇ ਢੰਗ ਦੇਖ ਕੇ ਫੇਰ ਲਾਉਣੇ ਪੈਂਦੇ ਨੇਗੇ। ਜੇ ਉਦੋਂ ਬਾਅਦ ਆਪਾਂ ਗੱਲ ਕਰੀਏ ਹੈੱਡਲਾਈਟਾਂ ਦੀ, ਹੈੱਡ ਅਸੈਸਰੀ ਤੁਸੀਂ ਇਹ ਦੇਖ ਲਓ। ਜੇ ਗੱਲ ਕਰੀਏ ਲੋਗੋ ਦੀ, ਜਿਹੜਾ ਦਾ ਮੇਨ ਲੋਗੋ ਨੇ ਇਹ, ਤੁਸੀਂ ਇਹਨਾਂ ਦੀ ਤਕਨੀਕ ਦੇਖ ਲਓ, ਸਾਰੇ ਪਾਸੇ ਤੁਹਾਨੂੰ ਕਿਸੇ ਪਾਸੇ ਕਮੀ ਨਹੀਂ ਲੱਗੀ। ਲੋਕ ਕੀ ਕਰਦੇ ਨੇ, ਜਾਂ ਇਹਨੂੰ ਜਮਾਂ ਨੀਵਾਂ ਸਿੱਟ ਕੇ ਲਾ ਦਿੰਦੇ ਨੇ ਜਾਂ ਉੱਚਾ ਚੱਕ ਕੇ ਲਾ ਦਿੰਦੇ ਨੇ। ਤੁਸੀਂ ਸਾਡੀ ਇਸ ਵੀਡੀਓ ਦੇ ਵਿੱਚ ਦੇਖ ਲਓ, ਜੇ ਕਿਸੇ ਵੀਰ ਕੋਲੇ ਵੀ ਨਾਟ ਗਿਆਰਾਂ ਟਰੈਕਟਰ ਹੈ, ਉਹ ਲੋਗੋਆਂ ਨੂੰ ਇਸ ਤਰ੍ਹਾਂ ਲਾਵੇ, ਫਿਰ ਇਹਨੂੰ ਜੈਨੀਅਨ ਨਾਟ ਗਿਆਰਾਂ ਕਹਿੰਦੇ ਨੇਗੇ। ਤੇ ਉਦੋਂ ਬਾਅਦ ਤੁਹਾਨੂੰ ਅਸੀਂ ਸ਼ੋਅ ਚੱਕ ਕੇ ਦਿਖਾਉਂਦੇ ਆਂਗੇ ਇਹਦੀ, ਤੇ ਇਸ ਤਰ੍ਹਾਂ ਦੀ ਸ਼ੋਅ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਸਾਹਲ ਹੈਗਾ ਇਹ ਆਪਾਂ ਹੌਲੈਂਡ ਦਾ ਲਿਆ ਹੈਗਾ, ਇਹ ਸਟੀਲ ਦੀ ਪਾਈਪ ਲਾਈ ਹੈਗੀ, ਦੇਖ ਸਕਦੇ ਹੋ ਇਹਦੀ ਫਿਟਿੰਗ ਆਪਣੀ। ਇਹ ਹੌਲੈਂਡ ਦਾ ਜਾਂ ਜੌਂਡੀਅਰ ਦਾ ਇਹ ਆਪਾਂ ਤਾਂ ਲਾਉਂਦੇ ਆਂਗੇ ਵੀ ਇਹ ਵੱਡਾ ਹੁੰਦਾ ਗਾ, ਜਿਹੜੀ ਇਹਨੂੰ ਹਵਾ ਹੈਗੀ ਉਹ ਵੱਧ ਮਿਲਦੀ ਆ, ਉਹਦੇ ਨਾਲ ਇਹਦੀ ਪਾਵਰ ਵੱਧਦੀ ਆ ਤੇ ਧੂੰਆਂ ਘੱਟ ਮਾਰਦਾ, ਡੀਜ਼ਲ ਘੱਟ ਖਾਂਦਾ ਜੀ। ਤੇ ਇੱਕ ਇਹ ਵੱਧ ਟਾਈਮ ਕੱਢਦਾ ਗਾ, ਵੀ ਐ ਨਹੀਂ ਰੋਜ਼ ਹੀ ਹਵਾ ਜੀ ਮਰਵਾਉਣੀ ਪੈਂਦੀ ਹੈ, ਇਹ ਵੱਧ ਟਾਈਮ ਕੱਢਦਾ ਗਾ, ਇਸ ਕਰਕੇ ਆਪਾਂ ਇਹ ਲਾਇਆ ਗਾ। ਜਿਹੜੇ ਲੋਕ ਕਹਿੰਦੇ ਨੇ ਵੀ ਟਰੈਕਟਰ ਸਾਡੇ ਗਰਮ ਹੁੰਦੇ ਨੇ ਜੀ, ਅਸੀਂ ਕਹਿੰਦੇ ਸਾਡੇ ਟਰੈਕਟਰ ਠੰਡੇ ਚੱਲਦੇ ਆ ਜੀ, ਅਸੀਂ ਠੰਡੇ ਚੱਲਣ ਤੋਂ ਇਹਦੇ ਗਰਮ ਵਾਲਾ ਬਾਲ ਲਾ ਕੇ ਦਿੰਦੇ ਆਂਗੇ।
ਬਾਕੀ ਇੰਗਲਿਸ਼ ਦੇ ਵਿੱਚ ਤੁਹਾਨੂੰ ਪਤਾ ਹੋਊ ਵੀ ਇਹਨੂੰ ਕੀ ਕਹਿੰਦੇ ਨੇਗੇ। ਤੇ ਅਸੀਂ ਇਹ ਵਾਲ ਲਾ ਕੇ ਦਿੰਨੇ ਆ ਗਰਮ ਵਾਲਾ। ਤੇ ਜਿਹੜਾ ਇਹਦਾ ਇੰਜਣ ਆ, ਜੇ ਇੰਜਣ ਦੀ ਗੱਲ ਕਰੀਏ, ਇੰਜਣ ਆਪਾਂ ਇਹਦਾ ਬਿਲਕੁਲ ਸਿੰਪਲ ਰੱਖਿਆ ਹੈਗਾ, ਪਰ ਇਹ ਪਾਵਰ ਆ ਜਿਹੜੀ ਫੇਰ ਵੀ ਸੱਤਰ ਐਚ ਪੀ ਦੇ ਲਵੇ ਮਾਰੂਗਾ ਸਿੰਪਲ ਦੇ ਵਿੱਚ ਵੀ। ਇਹ ਗੱਲਬਾਤ ਆਪਣੀ ਇੱਥੋਂ ਦੀ ਸੀ। ਆਪਾਂ ਹੁਣ ਚੱਲਦੇ ਹਾਂ ਅੱਗੇ, ਅੱਗੇ ਚੱਲ ਕੇ ਤੁਹਾਨੂੰ ਦੱਸਦੇ ਹਾਂ ਗਾਹਾਂ ਵਾਲੀ ਗੱਲਬਾਤ। ਇੱਧਰ ਹੀ ਆ ਜਾ। ਜੇ ਅੱਗੇ ਦੀ ਗੱਲ ਕਰੀਏ ਆਪਾਂ, ਇਹਦੇ ਹਿੱਸਾ ਜਿਹੜਾ ਇਹ ਪੈਂਹਠ ਬਾਈ ਵਾਲਾ ਲਾਇਆ, ਇਹ ਬਾਈਆਂ ਦੀ ਵੀ ਡਿਮਾਂਡ ਸੀ ਪੂਰੀ ਤੇ ਆਪਣੀ ਵੀ ਡਿਮਾਂਡ ਸੀ ਇਹ ਹਿੱਸਾ ਲਾਉਣ ਦੀ। ਲਾਉਣ ਦਾ ਕਾਰਨ ਕੀ ਆ, ਜਿਹੜੇ ਇਹਦੇ ਸਪੈਂਡਲ ਨੇ ਮੋਟੇ ਨੇ ਤੇ ਛੇਤੀ ਬੈਰਿੰਗ ਨਹੀਂ ਮਰਦੇ ਹੈਗੇ ਤੇ ਸਪੈਂਡਲ ਟੁੱਟਦੇ ਨਹੀਂ ਹੈਗੇ, ਇਸ ਕਰਕੇ ਆਪਾਂ ਇਹਦੇ ਪੈਂਹਠ ਬਾਈ ਵਾਲਾ ਹਿੱਸਾ ਲਾਇਆਗਾ। ਕਿਸਾਨ ਭਰਾਵੋ, ਇਹ ਪਾਵਰ ਕਟਾਈ ਕੀਤਾਗਾ, ਡਬਲ ਜੈਕ ਦੇ ਨਾਲ ਕੀਤਾਗਾ, ਮੋਟੀ ਰਾਡ ਦੇ ਨਾਲ ਕੀਤਾਗਾ। ਇਹਦੀ ਤੁਸੀਂ ਸਾਰੀ ਉਹ ਦੇਖ ਸਕਦੇ ਹੋਗੇ। ਜੇ ਗੱਲ ਕਰੀਏ ਆਪਾਂ ਇੰਜਣ ਦੇ ਪੰਪ ਦੀ, ਇਹ ਆ ਪੰਪ ਆ ਇਹਦੇ ਜਮਾ ਬਿਲਕੁਲ ਨਵਾਂ ਲਾਇਆ। ਇਹਨੂੰ ਇਹ ਖਰਾਬ ਨਾ ਹੋਵੇ, ਵੱਧ ਟਾਈਮ ਕੱਢੇ, ਇਹਦੀ ਲਾਈਫ ਬਣੀ ਰਹੇ, ਇਹਦੇ ਖਾਤਰ ਆਪਾਂ ਨੇ ਪਾਣੀ ਵਾਲਾ ਫਿਲਟਰ ਲਾਇਆ, ਇਹਨੂੰ ਵਾਟਰ ਫਿਲਟਰ ਕਹਿ ਦਿੰਦੇ ਨੇਗੇ। ਇਹ ਲਾਇਆ ਸਪੈਸ਼ਲ, ਇੱਥੋਂ ਚੱਲਦਾ ਇਹ ਤੇਲ ਇਹਦਾ ਡੀਜ਼ਲ ਇਸ ਤਰ੍ਹਾਂ ਦੀ ਘੁੰਮਦਾ ਹੋਇਆ ਇਹਦੇ ਵਿੱਚ ਦੀ ਪੁਣ ਕੇ ਐਂ ਜਾਂਦਾਗਾ, ਪਾਈਪ ਜਾਂਦੀ ਹੈ ਜੀ। ਇੱਥੇ ਆ ਕੇ ਇਹਦੇ ਫੇਰ ਆਪਾਂ ਫਿਲਟਰ ਲਾਇਆ ਇਹਦੇ ਵਿੱਚ। ਇਹ ਤੋਂ ਬਾਅਦ ਫਿਰ ਐਂ ਜਾ ਕੇ ਜੀ ਇੱਥੇ ਫਿਲਟਰ ਆ, ਇਹ ਤੋਂ ਪੁਣ ਕੇ ਇਹਦੇ ਵਿੱਚ ਆਉਂਦਾ, ਫੇਰ ਜਾਂਦਾ ਇਹਦੇ ਕੋਲੇ ਜੀ। ਠੀਕ ਆ ਜੀ, ਇਹ ਗੱਲਬਾਤ ਸੀ ਇੰਜਣ ਦੀ। ਇਸ ਤੋਂ ਬਾਅਦ ਜੇ ਆਪਾਂ ਕਲੱਚ ਗੇਅਰ ਦਾ ਗੱਲ ਕਰੀਏ, ਸਾਰਾ ਟੋਟਲ ਕੰਮ ਇਹਦਾ ਕੀਤਾ ਲਾਲ ਲਿਫਟ ਤੋਂ।
ਇਹ ਵੀ ਇਸੇ ਗੱਲ ਦੇ ਮਾਰੇ ਨੇ ਲਵਾਇਆ।
ਤੇ ਇਹਦੀ ਟੈਂਕੀ ਆ ਜਿਹੜੀ, ਇਹ ਟੈਂਕੀ ਆਪਾਂ ਭਾਈ ਰੂਪੇ ਵਾਲੀ ਲਾਈ ਆ ਹੈਵੀ, ਤੇ ਨਾਲ ਇਹਦੇ ਐਚ ਐਮ ਟੀ ਦੇ ਲੋਗੋ ਲਾਏ ਨੇ ਆਪਾਂ ਨੇ, ਦੇਖ ਸਕਦੇ ਹੋ ਉਨਾਹਠ ਗਿਆਰਾਂ ਟਰੈਕਟਰ ਲਿਖਿਆ ਇਹਦੇ ਵਿੱਚ। ਤੇ ਬਾਕੀ ਦਾ ਸਾਰਾ ਟਰੈਕਟਰ ਤੁਸੀਂ ਇੱਕ ਵਾਰੀ ਆਪਦੀ ਨਿਗਾਹ ਤਾਂ ਹੀ ਕੱਢ ਲਓ, ਜਿਵੇਂ ਇਸ ਤਰ੍ਹਾਂ ਭੰਗੂ ਫਾਰਮ ਵਗੈਰਾ ਬਾਈਆਂ ਦਾ ਲਿਖ ਕੇ ਦਿੱਤਾ ਆਪਾਂ ਨੇ ਸਾਰਾ। ਤੇ ਰਿੰਬਾਂ ਦੀ ਜਿਹੜੀ ਰੰਗ ਦੀ ਸਾਈਨਿੰਗ ਆ ਗਈ, ਇਹ ਦੇਖ ਸਕਦੇ ਹੋ ਤੁਸੀਂ ਬਿਲਕੁਲ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਇਹਦੇ ਚੌਕੜਾ ਟਾਇਰਾਂ ਦਾ ਨਵਾਂ ਲਾਇਆ, ਸੋਲਾਂ ਨੌ ਅਠਾਈ ਦਾ ਲਾਇਆ ਗਾ ਆਪਾਂ ਨੇ, ਤੇ ਮੂਹਰੇ ਗਿਆਰਾਂ ਦਸ ਪਾਏ ਨੇਗੇ। ਤੇ ਜੇ ਬੈਕ ਸਾਈਡ ਦੀ ਗੱਲ ਕਰੀਏ, ਜਿਵੇਂ ਲਿਫਟ ਹੋ ਗਈ ਜਾਂ ਲਿਫਟ ਵਾਲੀਆਂ ਗੋਲੀਆਂ ਵਗੈਰਾ ਹੋ ਗਈਆਂ, ਇਹ ਵੀ ਤੁਹਾਨੂੰ ਪਤਾ ਵੀ ਆਪਣਾ ਸ਼ੌਂਕ ਆ, ਇਹ ਇੱਕ ਸ਼ੌਂਕ ਨੂੰ ਕੰਮ ਕਰਕੇ ਦਿੰਦੇ ਆਪਾਂ ਨੇ। ਸੀਟ ਆ ਜਿਹੜੀ ਆਪਾਂ ਹੌਲੈਂਡ ਟਰੈਕਟਰ ਦੀ ਲਾਈ ਆ। ਤੇ ਜੇ ਲਿੰਕਾਂ ਦੀ ਗੱਲ ਕਰੀਏ ਤਾਂ ਲਿੰਕਾਂ ਦੀ ਫੁੱਲ ਬਟਾ ਫੁੱਲ ਰਿਪੇਅਰ ਕਰਕੇ ਦਿੱਤੀ ਹੈਗੀ, ਪੂਰੀ ਸ਼ਾਨਦਾਰ ਆ। ਤੁਹਾਨੂੰ ਪਹਿਲਾਂ ਹੀ ਪਤਾ ਵੀ ਆਪਾਂ ਜਿਹੜੇ ਲਿੰਕਾਂ ਦੀ ਰਿਪੇਅਰ ਦੇ ਵਿੱਚ ਪੂਰੇ ਮਸ਼ਹੂਰ ਹੈਗੇ। ਤੇ ਜੇ ਇਹਦੀ ਪੇਂਟ ਦੀ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਇੱਧਰਲੀ ਸਾਈਡ ਤੋਂ ਸਾਰੀ, ਤੇ ਮਗਰਾੜ ਇਹਦੇ ਪੁਰਾਣੀ ਨੇ, ਤੁਸੀਂ ਇਹ ਨਾ ਕਿਹੋ ਵੀਡੀਓ ਦੇ ਵਿੱਚ ਨਵੇਂ ਨੇ, ਮਗਰਾੜ ਪੁਰਾਣੇ ਨੇ, ਇਹਨਾਂ ਦੀ ਆਪਾਂ ਫੁੱਲ ਰਿਪੇਅਰ ਕਰਕੇ ਦਿੱਤੀ ਹੈਗੀ। ਤੇ ਇੱਧਰਲੀ ਸਾਈਡ ਤੋਂ ਵੀ ਪੇਂਟ ਦੀ ਕੁਆਲਿਟੀ ਦਿਖਾ ਦਿਓ ਵੀਰਾਂ ਨੂੰ।
ਦਵਾ ਦਾ
ਤੇ ਕੱਲੀ ਕੱਲੀ ਚੀਜ਼ ਦਾ ਆਪਾਂ ਨੂੰ ਸ਼ੌਂਕ ਹੈਗਾ, ਤੇ ਰੇਸ ਰੂਸ ਜਿਹੜੀ ਫੁੱਲ ਆਪਾਂ ਸ਼ੌਂਕ ਦੇ ਨਾਲ ਲਾ ਕੇ ਦਿੰਦੇ ਹਾਂ ਹਰੇਕ ਨੂੰ।
ਆ ਚਾਹੀਦੇ ਨੇ ਜੀ, ਇਹਦੇ ਨਾਲ ਦੇ ਚਾਹੀਦੇ ਨੇ ਐ।
ਤੇ ਆਹ ਦੇਖ ਲਓ ਹਰੇਕ ਚੀਜ਼ ਤੇ ਆਹ ਕੱਟ ਸੁੱਚ ਲਾ ਕੇ ਦਿੱਤੀ ਆਪਾਂ ਨੇ, ਇਸ ਤਰ੍ਹਾਂ ਹੀ ਕੱਟੀ ਜਾਂਦੀ ਹੈਗੀ।
ਇਹ ਦੋ ਸਾਨੂੰ ਮਿਲ ਗਏ, ਸਾਲੇ ਤੋਂ ਇੱਕ ਲੱਗਿਆ ਨਹੀਂ। ਹਾਂ ਗੱਲ ਨਹੀਂ।
ਜੇ ਗੱਲ ਕਰੀਏ ਕਿਸਾਨ ਭਰਾ ਉਹਦੇ ਬ੍ਰੇਕਾਂ ਦੀ, ਬ੍ਰੇਕ ਇਹਦੇ ਆਪਾਂ ਬਿਲਕੁਲ ਸਿੰਪਲ ਰੱਖੇ ਨੇ, ਇਹ ਇਹਨਾਂ ਦੀ ਡਿਮਾਂਡ ਤੇ ਰੱਖੇ ਨੇਗੇ। ਇਹ ਕਹਿੰਦੇ ਵੀ ਸਾਨੂੰ ਸਿੰਪਲ ਬ੍ਰੇਕਾਂ ਦਾ ਸ਼ੌਂਕ ਹੈਗਾ, ਸਾਡੇ ਬ੍ਰੇਕ ਨੇ ਜਿਹੜੇ ਇਸ ਤਰ੍ਹਾਂ ਹੀ ਚਾਹੀਦੇ ਆ। ਇਹਦੇ ਫਿਰ ਆਪਾਂ ਓਰੀਜਨਲ ਟਾਈਪ ਇਹਦੇ ਸੁੱਚ ਲਾ ਕੇ ਦਿੱਤੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੀ ਇਹ ਸੁੱਚ ਆ ਇਹਦੀ ਇਹ ਸੇਫਟੀ ਆ ਵੀ ਜਿਵੇਂ ਰਾਤ ਨੂੰ ਖੜਾ ਗਾ, ਕਈ ਵਾਰ ਲੋਕਾਂ ਦੀਆਂ ਤਾਰਾਂ ਟੁੱਕ ਦਿੰਦੇ ਨੇ ਚੂਹੇ, ਜਾਂ ਜਵਾਕ ਉੱਤੇ ਬਹਿ ਕੇ ਸੈਲਫ ਮਾਰ ਦਿੰਦਾ, ਟਰੈਕਟਰ ਗੇਅਰ 'ਚ ਹੁੰਦੇ ਨੇ, ਕਾਫੀ ਇਸ ਤਰ੍ਹਾਂ ਦੇ ਹਾਦਸੇ ਆਪਣੇ ਸਾਹਮਣੇ ਆਏ ਨੇ। ਉਹਦੇ ਖਾਤਰ ਆਪਾਂ ਨੇ ਇੱਕ ਸੁੱਚ ਲਾਤੀ। ਜੇ ਤੁਹਾਡੇ ਟਰੈਕਟਰ ਤੇ ਕਿਸੇ ਨਹੀਂ ਲੱਗੀ ਹੋਈ ਤਾਂ ਤੁਸੀਂ ਇਹ ਲਵਾ ਲਿਓ, ਸਾਰਾ ਹਜ਼ਾਰ ਕੁ ਰੁਪਈਆ ਖਰਚਾ ਆਉਂਦਾ ਇਹਦੇ ਉੱਤੇ, ਇਸ ਤਰ੍ਹਾਂ ਹੀ ਕੱਟੀ ਜਾਂਦੀ ਹੈਗੀ। ਤੇ ਇੱਧਰਲੀ ਸਾਈਡ ਤੋਂ ਤੁਸੀਂ ਪੇਂਟ ਵਗੈਰਾ ਦੇ ਸਕਦੇ ਹੋ। ਅਲਟਰਨੇਟਰ ਇਹਦੇ ਆਪਾਂ ਅਲਟਰਨੇਟਰ ਜਿਹੜਾ ਨੱਬੇ ਐਂਪੀਅਰ ਦਾ ਲਾਇਆ, ਸੈਲਫ ਦਾ ਇਹਦਾ ਰਿਪੇਅਰ ਕਰਕੇ ਲਾਈ ਆ ਆਪਾਂ ਨੇ। ਤੇ ਬਾਕੀ ਦੇ ਤੁਸੀਂ ਸਾਰਾ ਟਰੈਕਟਰ ਇੱਕ ਵਾਰੀ ਚੈੱਕ ਕਰ ਲਓ। ਤੇ ਇੱਧਰਲੀ ਸਾਈਡ ਤੋਂ ਵੀ ਆਪਣੀ ਸਾਰੀ ਸਾਈਨਿੰਗ ਆ ਜਿਹੜੀ ਰੰਗ ਦੀ ਸਾਰੀ ਦੇਖ ਸਕਦੇ ਹੋ ਤੁਸੀਂ। ਤੇ ਇੱਥੋਂ ਦੇਖ ਲਓ ਤੁਸੀਂ। ਤੇ ਬਾਕੀ ਦੀ ਜਿਹੜੀ ਛਤਰੀ ਹੈਗੀ ਉਹ ਵੀ ਲਾ ਕੇ ਦਿੱਤੀ ਆ। ਡੈਕ ਇਹਦਾ ਆ ਚੁੱਕਿਆ, ਆਪਾਂ ਫਿਟਿੰਗ ਕਰਦੇ ਆ ਡੈਕ ਦੀ। ਠੀਕ ਹੈ ਜੀ, ਟਰੈਕਟਰ ਤੁਸੀਂ ਸਾਰਾ ਚੈੱਕ ਕਰ ਲਿਆ। ਥੋੜ੍ਹੇ ਸਮੇਂ ਦੇ ਵਿੱਚ ਆਪਾਂ ਨੂੰ ਸਾਰਾ ਟਰੈਕਟਰ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਹਾਲੈਂਡ ਵਾਲਾ ਸਲੈਂਸਰ ਲਾਇਆ ਇਹਦੇ। ਜੇ ਕੋਈ ਹੋਰ ਗੱਲਬਾਤ ਆ ਤੁਸੀਂ ਉਹ ਸਾਨੂੰ ਦੱਸ ਸਕਦੇ ਹੋਗੇ। ਤੇ ਬਾਕੀ ਦੀ ਜਿਹੜੀ ਇਹ ਵੀਡੀਓ ਦੇ ਵਿੱਚ ਤੁਸੀਂ ਬਣੇ ਰਹੋ, ਹਾਲੇ ਆਪਾਂ ਹੋਰ ਵੀ ਵੀਡੀਓ ਬਣਾਵਾਂਗੇ ਇਸ ਤੋਂ ਬਾਅਦ। ਤੇ ਵੀਡੀਓ ਸਾਰੀ ਆਪਣੀ ਦੇਖਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ, ਸ਼ੇਅਰ ਤੇ ਕਮੈਂਟ ਨਾ ਕਰਨੇ ਭੁੱਲਿਆ ਕਰੋ।
ਇਹਨਾਂ ਦੇ ਮੂੰਹ ਤੇ ਆਵੇ।
ਤੇਰਾ ਫੋਟੋ ਹੋ ਗਈ ਬਾ, ਉਦੋਂ ਇਕੱਠਾ ਕਰਕੇ ਲਿਫਾਫੇ ਚ ਪਾ ਲੈਣਾ, ਗੱਡੀ ਚ ਧਰ ਲਾਂਗੇ।
ਤਾਂ ਤੱਕ ਲਗਾ
ਨਾ ਨਾ, ਇਹ ਤੋਂ ਐ ਲਾ ਕੇ ਲਗਾ, ਇਹ ਤੋਂ ਲਾ ਕੇ।
ਆ ਦਿਖਾ ਦੇ।
ਇਹਦੇ ਵਿੱਚੋਂ ਵੀ ਹਵਾ ਪੈ ਕੇ ਐਂ ਇਹਦੇ ਪੱਟ ਦੇਣਗੇ ਜੀ। ਹੋਰ ਉਹੀ ਤਾਂ ਗੱਲ ਆ, ਚੇਪੇ ਤਾਂ ਪੱਟਣਗੀਆਂ ਰਹਿੰਦੀਆਂ। ਬੋਲੇ ਸੋ ਨਿਹਾਲ। ਉਹਦੇ ਬਾਅਦ ਪਏ ਟਿਕਟਾਂ।
ਬੋਲੇ ਸੋ ਨਿਹਾਲ। ਗੈਰ ਹਾਜ਼ਰੀ ਚ ਗਾਉਣ ਲੱਗ ਪਏ, ਉਹਨਾਂ ਨੂੰ ਪਟਾਉਣਾ ਤੁਹਾਡਾ ਫੇਰ ਆ ਗਿਆ ਨੀ, ਜਿਹੜੇ ਮੇਰੀ ਗੈਰ ਹਾਜ਼ਰੀ ਚ ਗਾਉਣ ਲੱਗ ਪਏ। ਹਿੱਲੇ ਵਾਲੀ ਫਿਲਮੀ ਨੇ ਲਾਈਫ ਜੱਟ ਦੀ, ਹੋਰ ਟਾਸਕ ਬਥੇਰੇ ਨੇ ਖਿਲਾਉਣੇ ਪੈਂਦੇ ਨੇ। ਕੱਲੀ ਰੱਬ ਨੇ ਤਰੱਕੀ ਨਹੀਂ ਉਹ ਦਿੱਤੀ ਜੱਟ ਨੂੰ।
ਕਿਸਾਨ ਭਰਾਵਾ, ਹੁਣ ਆਪਾਂ ਡੈਕ ਲਵਾਇਆਗਾ ਜੱਗੇ ਜੀ ਉਹ ਤੋਂ, ਤੇ ਇਹਨਾਂ ਨੂੰ ਪੁੱਛਦੇ ਆ। ਹੁਣ ਰਾਤ ਦਾ ਗਿਆਰਾਂ ਵਜੇ ਦਾ ਟਾਈਮ ਹੋਊ, ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਆ। ਪੁੱਛਦੇ ਆ।
ਜੱਟ ਨੇ ਬਣਾਦਾ ਘਰ ਘਰ ਸੋਮਣੀ ਆ ਸਾਡੇ ਦੀ।
ਹੌਲੀ ਆਵਾਜ਼ ਹੌਲੀ ਆਵਾਜ਼ ਵਧਾ ਦੇ। ਹੁਣ ਆਪਾਂ ਰਾਤ ਨੂੰ ਕੰਮ ਕਰਵਾਇਆ ਤੇਰਾ ਉਰੇ, ਡੈਕ ਡੁੱਕ ਲਵਾ ਕੇ ਦਿੱਤਾ, ਤੂੰ ਕਹਿੰਦਾ ਬੜੀ ਚਵਾਇਸ ਹੈਗੀ। ਤੈਨੂੰ ਆਪਣਾ ਰਾਤ ਦਾ ਕੰਮ ਕਿਵੇਂ ਲੱਗਿਆ, ਡਿਊਟੀ ਆਪਣੀ ਕਿਵੇਂ ਲੱਗੀ?
ਬਹੁਤ ਸੋਹਣਾ ਵੀਰੇ, ਐਂਡ ਤੱਕ ਸਾਥ ਦਿੱਤਾ ਹੈ। ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਟਰੈਕਟਰ ਸਮਾਤਾ ਭੱਜੇ ਨਹੀਂ ਹੈਗੇ। ਐਨ ਜਦੋਂ ਤੁਰੇ ਨਹੀਂ ਜਿੰਨੇ ਕਰ ਉਹਨੇ ਕਰ ਖੜੇ ਹੋ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਤੁਸੀਂ ਦੱਸੋ ਜੀ।
ਤੇ ਕੰਮ ਤੁਹਾਡਾ ਬਹੁਤ ਵਧੀਆ।
ਹਾਂ, ਠੀਕ ਹੈ ਬਾਈ, ਬਹੁਤ ਵਧੀਆ।
ਵਧੀਆ। ਹੋਰ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਐ?
ਬਹੁਤ ਬਸ ਜਿਉਂਦਾ ਰਹਿ ਜਾ।
ਦੱਸੋ, ਆ ਜਾਓ ਦੀਪਕ ਤੇ।
ਨਹੀਂ ਨਹੀਂ ਨਹੀਂ, ਕਈ
ਬਾਕੀ ਬਈ ਡੈਕ ਦੀ ਕੁਆਲਿਟੀ ਕਿਵੇਂ ਲੱਗੀ ਜੀ?
ਬਹੁਤ ਬਹੁਤ ਸੋਹਣੀ ਜੀ ਬਾਈ।
ਵਧੀਆ ਐਨ।
ਬੰਦਾ ਵਧੀਆ ਸਾਡਾ ਇਹ, ਇੱਕ
ਵਧੀਆ ਜਮਾ।
ਬਾਕੀ ਆਪਾਂ ਤੁਹਾਨੂੰ ਕਿਹਾ ਵੀ ਰਾਤ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਪਰ ਤੁਹਾਡਾ ਕੰਮ ਜਿਵੇਂ ਸਹੀ ਕਰਕੇ ਦੇਵਾਂਗੇ, ਤਸੱਲੀ ਕਰਾ ਕੇ।
ਨੰਬਰ ਹੈ। ਹੈਂ?
ਆਉਂਦਾ ਵੀਰੇ ਸਵਾਦ ਪੈਸੇ ਲੱਗਿਆ ਦਾ? ਠੀਕ ਹੈ ਵੀਰੇ, ਧੰਨਵਾਦ।
ਪੂਰਾ ਕੱਢੀ ਮਾੜਾ ਜਿਹਾ, ਕੱਢੀ ਕੱਢੀ ਮਾੜਾ ਜਿਹਾ।
ਲੋਕਾਂ 'ਚ ਬੰਦੂਕ ਨਾ ਬੰਦੂਕ ਬੋਲਦੀ, ਜੱਟ ਵਿੱਚ ਬੋਲਦੇ ਨੇ ਯਾਰ ਜੱਟੀਏ।